ਸਾਹਿਬ ਜੀ ਤਨਾਸਰੀ ਮਹੱਲਾ ਪਹਿਲਾ ਜਿਉ ਤਪਤ ਹੈ ਪਾਰੋ ਬਾਰ ਤਪ ਤਪ ਖੱਬੇ ਬਹੁਤ ਵਿਕਾਰ ਤਪ ਤਾਰੋ ਕੀ ਬੇਨਦਾਏ ਜਿਉ ਤਪਤ ਹੈ ਬਹੁਤ ਪੁੰਨਣ ਚਖਣ ਹੋਏ ਬੇਡ ਬੋਲੇ ਜਾਣੇ ਸਭ ਸੋਏ ਰਹਾਉ ਜੇ ਨ ਕਨ ਕੀਤੇ ਅੱਖੀਂ ਨਾਤ ਜਿੰਦ ਜਹਿਵਾ ਮਨ ਰੱਖਿਆ ਅਗਨੀ ਪਾਏ ਵਜ ਪਵਨ ਆਖ ਸਭ ਜਾਏ ਜੇ ਤਾਂ ਮੋਹ ਕਰ ਕਹੈ ਪੈਸੜ ਨਾਹੀ ਜਾਏ ਧਰਮ ਮਿਲੇ ਆਖੜ ਤੇ ਰਾਣਾ ਜਿੱਤ ਲਗ ਤਰਣਾ ਹੋਰ ਨਹੀਂ ਥਾ णा <laughs> ਧਨ ਸਾਹੋ ਵਾਹਿਗੁਰੂ ਜੀ ਕੀ ਫਤਿਹ ਤਨਾਸਰੀ ਮਹੱਲਾ ਪਹਿਨਤ ਜਿਉ ਤਪਤ ਹੈ ਪਰubar ਤਪ ਤਪ ਖਪੈ ਬਹੁਤ ਬੇਕਾਰ ਜੈ ਤਨ ਬਾਣੀ ਵਿਸਰ ਜਾਏ ਝਿਉ ਪੱਕਾ ਰੋਕੇ ਬੇਦਦਾਏ ਵਾਹਿਗੁਰੂ ਜੀ ਕਾ